ਹੁਣ ਨੇੜਤਾ ਇਸ ਕਰਕੇ ਆ ਵੀ ਪੰਜਾਬ ਬਦਲਣਾ, ਨਵਾਂ ਪੰਜਾਬ ਬਣਾਉਣਾ, ਸਾਨੂੰ ਕੋਈ ਮਤਲਬ ਨਹੀਂ। ਅੱਜ ਬਿਹਾਰ, ਯੂਪੀ ਕਿਤੇ ਦੀ ਕਿਤੇ ਪਹੁੰਚ ਗਏ ਜਿਹੜੇ ਥੱਲੇ ਡਿੱਗੇ ਸੂਬੇ ਸੀ, ਤੇ ਅੱਜ ਪੰਜਾਬ ਜਿਹੜਾ ਉੱਤੇ ਸੀ ਉਹ ਥੱਲੇ ਡਿੱਗ ਪਿਆ।
ਲਿਖਦੇ ਪਏ, ਕਹਿੰਦੇ ਸੰਸਦ 'ਚ ਭਗਵੰਤ ਮਾਨ।
ਨਹੀਂ, ਪਹਿਲਾਂ ਵੀ ਤੁਸੀਂ ਵੀ ਤਾਂ ਸੀਗੇ ਸੰਸਦ 'ਚ, ਕੀ ਕਰ ਲਿਆ ਸੀ?
ਹੂੰ
ਇਸ ਕਰਕੇ ਜਿਹੜੀ ਤੁਹਾਨੂੰ ਲੋਕਾਂ ਨੇ ਜ਼ਿੰਮੇਵਾਰੀ ਚੀਫ ਮਿਨਿਸਟਰ ਬਣਾਇਆ ਤੁਹਾਨੂੰ, ਤੁਸੀਂ ਉਹ ਕੰਮ ਕਰੋ।
ਕਹਿੰਦੇ ਸੀ ਆਪੋਜੀਸ਼ਨ 'ਚ ਬਹਿਣਾ ਨਹੀਂ, ਚਾਰ ਤਰੀਕ ਨੂੰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਮੋਦੀ ਜੀ ਵਿਪਕਸ਼ 'ਚ ਬਹਿਣ ਲੱਗੇ।
ਉਹਨਾਂ ਨੂੰ ਪੁੱਛਿਓ ਤਾਂ ਕਿਹੜਾ ਤੁਹਾਡਾ ਪੀਐਮ ਦਾ ਚਿਹਰਾ ਕਿਹੜਾ ਏ? ਦੋ ਹੀ ਬੰਦੇ ਆ ਜਿਨ੍ਹਾਂ ਕੋਲ ਡਿਫੈਂਡਰਾਂ ਏ।
ਹੂੰ
ਦੋ ਕਰੋੜ ਚਾਲੀ ਲੱਖ ਦੀ ਕਾਰ ਦੋ ਬੰਦੇ ਆ, ਇੱਕ ਸੁਖਬੀਰ ਸਿੰਘ ਬਾਦਲ, ਇੱਕ ਅਮਰਿੰਦਰ ਵੜਿੰਗ। ਜਿਹੜਾ ਅੱਜ ਗਿੱਦੜਬਾਹੇ ਦਾ ਨਹੀਂ ਬਣਿਆ, ਉਹਨਾਂ ਨੂੰ ਕਹਿੰਦਾ ਮੈਨੂੰ ਪਿਆਰ ਨਹੀਂ, ਪਿਆਰ ਨਹੀਂ ਦਿੱਤਾ ਉਹਨਾਂ ਨੇ, ਮੈਨੂੰ ਲੁਧਿਆਣੇ ਪਿਆਰ ਮਿਲ ਰਿਹਾ।
ਉਹ ਕਹਿੰਦੇ ਗਿੱਦੜਬਾਹੇ ਮੈਂ ਬਾਦਲਾਂ ਨੂੰ ਬੜਕ ਮਾਰਨ ਵਾਲਾ ਪਹਿਲਾ ਬੰਦਾ ਸੀਗਾ।
ਓਏ ਹੋਏ, ਤੇ ਬਾਦਲ ਤੇ ਤੁਸੀਂ ਇੱਕ, ਮੈਂ ਤਾਂ ਦੋਨੋਂ ਹੀ ਇਹ ਕਹਿ ਰਿਹਾ, ਕਿਹੜੇ ਬਾਦਲ ਦੱਸੋ ਜੀ? ਜੇ ਕਿਸੇ ਪੰਜਾਬੀ ਸਿੱਖ ਨੇ ਪੰਜੇ ਨੂੰ ਵੋਟ ਪਾਤੀ, ਇਹਦਾ ਮਤਲਬ ਉਹ ਦਰਬਾਰ ਸਾਹਿਬ ਦਾ ਉਹਦੇ ਮਨ ਤੇ ਕੋਈ ਵੀ ਅਸਰ ਨਹੀਂਗਾ ਜਿਹੜਾ ਤੋਪਾਂ ਨਾਲ ਤੋੜਿਆ ਗਿਆ, ਉਹਨਾਂ ਤੇ ਹਮਲਾ ਕੀਤਾ ਗਿਆ। ਰਾਜਾ ਵੜਿੰਗ ਸਾਹਿਬ ਨੇ ਨਾ ਸਾਰੀ ਕਾਂਗਰਸ ਨਾਲ ਗਦਾਰੀ, ਆਸ਼ੂ ਜੀ ਉਰੇ ਦੇ ਰਹਿਣ ਵਾਲੇ ਲੁਧਿਆਣੇ ਦੇ, ਉਹਨਾਂ ਨਾਲ ਗਦਾਰੀ, ਡਾਵਰ ਸਾਹਿਬ ਉਰੇ ਦੇ ਰਹਿਣ ਵਾਲੇ, ਉਹਨਾਂ ਨਾਲ ਗਦਾਰੀ, ਤਾਂ ਪਾਂਡੇ ਸਾਹਿਬ ਸ਼ਹੀਦ ਪਰਿਵਾਰ ਦੇ ਛੇ ਵਾਰ ਐਮਐਲਏ, ਉਹਨਾਂ ਨਾਲ ਗਦਾਰੀ, ਸੰਜੇ ਤਲਵਾਰ ਉਰੇ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਗਦਾਰੀ।
ਪਰ ਉਹ ਕਹਿੰਦੇ ਤੁਸੀਂ ਗੱਦਾਰੀ ਕੀਤੀ ਹੈ।
ਸੁਣੋ ਸੁਣੋ, ਵੈਦ ਸਾਹਿਬ ਉਰੇ ਆ, ਉਹਨਾਂ ਨਾਲ ਗਦਾਰੀ, ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਬਾਹਰੋਂ ਆ ਕੇ ਆਪ ਆਪ ਆ ਕੇ ਆ ਕੇ ਕਾਂਗਰਸ ਜਿਹੜੀ ਆ ਉਹਨਾਂ ਨਾਲ ਗਦਾਰੀ ਕਰਤੀ।
ਨਹੀਂ, ਕਾਹਦੀ ਗੱਦਾਰੀ ਕੀਤੀ ਉਹਨਾਂ ਨੇ? ਤੇਰਾਂ ਜ਼ੀਰੋ ਦਾ ਨਾਰਾ ਇਸ ਵੇਲੇ ਭਗਵੰਤ ਮਾਨ ਸੋਲਿਡ ਤਰੀਕੇ ਨਾਲ ਕਹਿ ਰਹੇ ਕਿ ਤੇਰਾਂ ਜ਼ੀਰੋ ਹੋਏਗਾ।
ਹਾਂ, ਬਿਲਕੁਲ ਹੋਏਗਾ, ਭਗਵੰਤ ਮਾਨ ਜੀ ਜ਼ੀਰੋ ਹੋਣਗੇ।
ਲੁਧਿਆਣਾ ਵਿਖੇ ਮੌਜੂਦ ਹਾਂ ਤਾਂ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਂਗੇ ਮੈਂਬਰ ਪਾਰਲੀਮੈਂਟ ਸਰਦਾਰ ਰਵਨੀਤ ਸਿੰਘ ਬਿੱਟੂ ਹੋਣਾ ਨਾਲ। ਉਹ ਬਿੱਟੂ ਜਿਨ੍ਹਾਂ ਨੇ ਕਿ ਕੱਲ ਰੈਲੀ ਜਦੋਂ ਸ਼ਿਰਕਤ ਕੀਤੀ ਤਾਂ ਮੋਦੀ ਜੀ ਨੇ ਦੋਸਤ ਕਹਿ ਕੇ ਇਹਨਾਂ ਨੂੰ ਸੰਬੋਧਨ ਕੀਤਾ। ਤਾਂ ਬਿੱਟੂ ਜੀ, ਕਿੱਦਾਂ ਕਹਿਣਾ ਚਾਹੋਗੇ, ਦੋਸਤ ਬਣ ਗਏ ਮੋਦੀ ਜੀ ਦੇ ਸਿੱਧੇ, ਕਾਂਗਰਸ ਦੇ ਪੁਰਾਣੇ ਕਿਹਾ ਜਾਵੇ ਕਿ ਸਿਪੇ ਸਲਾਹਕਾਰ ਅੱਜ ਭਾਜਪਾ ਦੇ ਦੋਸਤ ਬਣ ਗਏ?
ਪਹਿਲਾਂ ਤਾਂ ਪਹਿਲਾਂ ਤਾਂ ਆਪਾਂ ਵੀ ਪੁਰਾਣੇ ਦੋਸਤ ਆ, ਚੈਨਲ ਗ੍ਰੇਟ ਬੜੀ ਵੱਡੀ ਗੱਲ ਆ।
ਜੀ।
ਤੇ ਮੈਂ ਇਹ ਗੱਲ ਕਹਿ ਰਿਹਾ ਸੀ, ਬਿਲਕੁਲ ਕੱਲ ਇੰਨਾ ਮਨ ਖੁਸ਼ ਹੋਇਆ, ਜਿਹੜਾ ਦੇਸ਼ ਦਾ ਪ੍ਰਧਾਨ ਸੇਵਕ ਪ੍ਰਧਾਨ ਮੰਤਰੀ ਉਹ ਵੀ ਨਰਿੰਦਰ ਮੋਦੀ ਜੀ ਵਰਗਾ ਜਿਹਦਾ ਦੁਨੀਆ 'ਚ ਡੰਕਾ ਹੋਵੇ, ਤੇ ਮੈਂ ਤਾਂ ਬਹੁਤ ਛੋਟੀ ਉਮਰ ਦਾ ਏ, ਤੇ ਮੈਨੂੰ ਉਹਨਾਂ ਨੇ ਕੱਲ ਸਾਰਿਆਂ ਦੇ ਵਿੱਚੋਂ ਇਹ ਕਹਿ ਕੇ ਸੰਬੋਧਨ ਕੀਤਾ ਵੀ ਮੇਰਾ ਦੋਸਤ, ਮੇਰੇ ਮਿੱਤਰ ਰਵਨੀਤ ਬਿੱਟੂ। ਐਦੂੰ ਵੱਡੀ ਗੱਲ ਮੇਰੇ ਲਈ ਕੀ ਮੈਡਲ ਤਗਮਾ ਹੋ ਸਕਦਾ? ਬਹੁਤ ਮੈਨੂੰ ਖੁਸ਼ੀ ਆ, ਇੰਨੇ ਲੋਕ, ਸੱਚੀ ਗੱਲ ਆ, ਇੰਨੀਆਂ ਮੁਬਾਰਕਾਂ ਦੇ ਰਹੇ ਆ ਵੀ ਮੋਦੀ ਜੀ ਨੇ ਤੁਹਾਨੂੰ ਪਹਿਲਾਂ ਆ ਕੇ ਥਾਪੜਾ ਦਿੱਤਾ। ਇੱਕ ਮੈਸੇਜ ਹੀ ਹੁੰਦਾ ਨਾ, ਇੱਕ ਸੁਨੇਹਾ ਹੁੰਦਾ ਏ।
ਪਰ ਇਹ ਦੋਸਤੀ ਕਿੰਨੇ ਕੁ ਸਾਲ ਪੁਰਾਣੀ ਸੀ?
ਦੋਸਤੀ ਦਾ ਗੱਲ ਜੇ ਕਰੀਏ, ਜਿੱਦਣ ਦੇ ਪਾਰਲੀਮੈਂਟ 'ਚ ਉਹ ਆਏ ਨੇ, ਕਿਉਂਕਿ ਸਾਰਿਆਂ ਦੇ ਨਾਲ ਹੀ ਸਰਦਾਰ ਬੇਅੰਤ ਸਿੰਘ ਜੀ ਕਰਕੇ ਸਾਰੇ ਆਪਣਾ ਪਰਿਵਾਰ ਸਮਝਦੇ ਆ, ਪਰ ਜ਼ਿਆਦਾ ਗੂੜ੍ਹੀ ਉਦੋਂ ਹੋਈ ਜਦੋਂ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਏ ਉਹਨਾਂ ਨੇ ਬੜਾ ਇੱਕ ਨਿੱਜਰ ਜਾਂ ਹੋਰ ਐਸਾ ਕੋਈ ਉੱਥੇ ਮਾਰੇ ਗਏ ਸੀ, ਤੇ ਉਹਨਾਂ ਨੇ ਆਪਣਾ ਨਾਂ ਲਾਤਾ ਦੇਸ਼ ਦਾ।
ਉਸ ਵੇਲੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਇਹ ਗੱਲ ਮੈਨੂੰ ਬੁਲਾ ਕੇ ਪਾਰਲੀਮੈਂਟ 'ਚ ਕਹੀ ਵੀ ਇਸ ਵੇਲੇ ਦੇਸ਼ ਦਾ ਤੇ ਪੰਜਾਬ ਦੀ ਗੱਲ ਆ, ਇਸ ਵੇਲੇ ਪਾਰਟੀਆਂ ਤੋਂ ਉੱਤੇ ਉੱਠ ਕੇ ਦੇਸ਼ ਦੀ ਗੱਲ ਕਰੋ, ਤੇ ਉਸ ਵੇਲੇ ਮੈਂ ਦੇਸ਼ ਦੀ ਗੱਲ ਕੀਤੀ।
ਉਦੋਂ ਦੋਸਤੀ ਹੋ
ਉਹਨਾਂ ਨੂੰ ਉਦੋਂ ਲੱਗਿਆ ਵੀ ਜੋ ਮੈਂ ਦੇਸ਼ ਲਈ ਤੇ ਮੇਰੀ ਲਾਈਨ ਤੇ ਚੱਲਣ ਵਾਲੇ ਇਹ ਲੋਕ ਨੇ। ਫਿਰ ਅੰਮ੍ਰਿਤਪਾਲ ਵੇਲੇ ਜਦੋਂ ਉਹ ਵੰਡਣ ਲੱਗਿਆ ਸੀ ਦੁਬਾਰਾ ਇੱਕ ਅਸਲੇ ਨਾਲ ਲੈ ਕੇ ਗੁਰਦੁਆਰਿਆਂ 'ਚ ਹਮਲੇ ਕਰਨਾ, ਦੁਬਾਰਾ ਲੋਕਾਂ ਨੂੰ ਲੱਗਿਆ ਵੀ ਖਾਲਿਸਤਾਨ ਲੈ ਆਊਗਾ, ਉਦੋਂ ਮੈਂ ਡਟ ਕੇ ਵਿਰੋਧ ਕੀਤਾ। ਤੇ ਫਿਰ ਨੇੜਤਾ ਪਹਿਲਾਂ ਵੀ ਸੀ ਪਰ ਹੋਰ ਨੇੜਤਾ ਹੁੰਦੀ ਗਈ। ਹੁਣ ਨੇੜਤਾ ਇਸ ਕਰਕੇ ਆ ਵੀ ਪੰਜਾਬ ਬਦਲਣਾ, ਨਵਾਂ ਪੰਜਾਬ ਬਣਾਉਣਾ, ਸਾਨੂੰ ਕੋਈ ਮਤਲਬ ਨਹੀਂ। ਅੱਜ ਬਿਹਾਰ, ਯੂਪੀ ਕਿਤੇ ਦੀ ਕਿਤੇ ਪਹੁੰਚ ਗਏ ਜਿਹੜੇ ਥੱਲੇ ਡਿੱਗੇ ਸੂਬੇ ਸੀ, ਤੇ ਅੱਜ ਪੰਜਾਬ ਜਿਹੜਾ ਉੱਤੇ ਸੀ ਉਹ ਥੱਲੇ ਡਿੱਗ ਪਿਆ। ਤੇ ਫਿਰ ਉਸ ਪੰਜਾਬ ਨੂੰ ਪੀਜੀਆਈ, ਏਮਸ ਦੀ ਲੋੜ ਆ, ਸਾਡੇ ਇੱਥੇ ਇੰਡਸਟਰੀ ਜਿਹੜੀ ਫੇਲ ਹੋਈ ਪਈ ਆ ਉਹਦੀ ਲੋੜ ਆ, ਸਾਨੂੰ ਇੱਥੇ ਨੌਜਵਾਨ ਜਿਹੜੇ ਬਾਹਰ ਜਾ ਰਹੇ ਆ ਉਹਨਾਂ ਲਈ ਵੱਡੇ ਵੱਡੀਆਂ ਨੌਕਰੀਆਂ ਦੀ ਲੋੜ ਆ। ਤੇ ਇਹ ਸਾਰਾ ਕੰਮ ਆ ਜਿਹੜਾ ਇਹ ਬਹੁਤ ਜ਼ਰੂਰੀ ਕੰਮ ਨੇ। ਇੱਥੇ ਸਾਨੂੰ ਮੈਟਰੋਆਂ ਦੀ ਲੋੜ ਆ, ਇੱਥੇ ਸਾਨੂੰ ਵੰਦੇ ਭਾਰਤ ਦੀ ਲੋੜ ਆ।
ਨਹੀਂ, ਪਰ ਭਗਵੰਤ ਮਾਨ ਕਹਿੰਦੇ ਰੰਗਲਾ ਪੰਜਾਬ ਮੈਂ ਬਣਾਵਾਂਗਾ, ਬੱਤੀ ਦੇ ਬਿੱਲ ਮੈਂ ਤੁਹਾਡੇ ਜ਼ੀਰੋ ਕਰਤੇ ਤੇ ਤੁਸੀਂ ਬਾਕੀ ਸਾਰੀ ਪਾਰਟੀਆਂ ਨੂੰ ਜ਼ੀਰੋ ਕਰ ਦਿਓ।
ਨਹੀਂ ਨਹੀਂ, ਉਹ ਉਹਨਾਂ ਦੀ ਜਿਹੜੀ ਗੱਲ ਆ ਉਹ ਪੰਜਾਬ ਦੀ ਆ, ਉਹ ਆਪਾਂ ਨੂੰ ਪਤਾ।
ਹੂੰ
ਇਹ ਇਲੈਕਸ਼ਨ ਪੰਜਾਬ ਉਹਦੀ ਨਹੀਂ ਗੀ, ਚੀਫ ਮਿਨਿਸਟਰ ਦੀ ਇਲੈਕਸ਼ਨ ਨਹੀਂ, ਇਹ ਤਾਂ ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਆ। ਤੇ ਉਹ
ਹੂੰ ਪਰ ਉਹ ਕਹਿੰਦੇ ਮੇਰੇ ਬੰਦੇ ਜਾਣਗੇ ਸੰਸਦ 'ਚ, ਭਗਵੰਤ ਮਾਨ ਹੋਏਗਾ ਉਹ ਵੀ।
ਉੱਥੇ ਕੀ ਕਰਨਗੇ ਜਾ ਕੇ, ਕੀ ਕਰਨਗੇ?
ਉਹ ਲਿਖਦੇ ਪਏ, ਕਹਿੰਦੇ ਸੰਸਦ 'ਚ ਭਗਵੰਤ ਮਾਨ।
ਨਹੀਂ, ਪਹਿਲਾਂ ਵੀ ਤੁਸੀਂ ਵੀ ਤਾਂ ਸੀਗੇ ਸੰਸਦ 'ਚ, ਕੀ ਕਰ ਲਿਆ ਸੀ?
ਹੂੰ
ਇਸ ਕਰਕੇ ਜਿਹੜੀ ਤੁਹਾਨੂੰ ਲੋਕਾਂ ਨੇ ਜ਼ਿੰਮੇਵਾਰੀ ਚੀਫ ਮਿਨਿਸਟਰ ਬਣਾਇਆ ਤੁਹਾਨੂੰ, ਤੁਸੀਂ ਉਹ ਕੰਮ ਕਰੋ।
ਹੂੰ
ਤੇ ਤੁਸੀਂ ਐਮਪੀ ਬਣ ਕੇ ਤੁਹਾਡੇ ਕੀ ਕਰਨਗੇ ਉੱਥੇ? ਇਹ ਲੋਕ ਲੋਕ ਸਮਝਦੇ ਆ ਵੀ ਪੰਦਰਾਂ ਸੀਟਾਂ ਵਾਲੇ ਦਾ ਉੱਥੇ ਬਣੂ ਬਣਨਾ ਕੀ ਆ। ਕਾਂਗਰਸ ਪਾਰਟੀ ਤੇ ਇਹ ਦੋਨੋਂ ਸਮਝੌਤਾ ਇਹਨਾਂ ਦਾ, ਬਣਨਾ ਮੋਦੀ ਸਾਹਿਬ ਨੇ ਆ। ਸਾਨੂੰ ਨਾ ਖਰਾਬ ਕਰੋ ਯਾਰ, ਨਾ ਲੋਕ ਅੱਜ ਸਾਰੇ ਸੂਬੇ ਕਿਤੇ ਦੀ ਕਿਤੇ ਪਹੁੰਚ ਗਏ। ਤੁਹਾਨੂੰ ਵੀ ਇਹ ਕਹਿਣਾ ਚਾਹੀਦਾ ਵੀ ਸਾਰੇ ਯਾਰ ਵੋਟ ਆ ਜਿਹੜੀ ਉਹ ਬੀਜੇਪੀ ਨੂੰ ਪਾਓ, ਤੇ ਬੀਜੇਪੀ ਦਾ ਜੇ ਕੈਂਡੀਡੇਟ ਉੱਥੇ ਜਾਊਗਾ, ਇਹ ਤਾਂ ਆਪੋਜੀਸ਼ਨ 'ਚ ਬਹਿ ਕੇ ਰੌਲਾ ਪਾਉਣਗੇ।
ਉਹ ਕਹਿੰਦੇ ਸੀ ਆਪੋਜੀਸ਼ਨ 'ਚ ਬਹਿਣਾ ਨਹੀਂ, ਚਾਰ ਤਰੀਕ ਨੂੰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਮੋਦੀ ਜੀ ਵਿਪਕਸ਼ 'ਚ ਬਹਿਣ ਲੱਗੇ।
ਉਹਨਾਂ ਨੂੰ ਪੁੱਛਿਓ ਤਾਂ ਕਿਹੜਾ ਤੁਹਾਡਾ ਪੀਐਮ ਦਾ ਚਿਹਰਾ ਕਿਹੜਾ ਏ, ਪੁੱਛੋ ਤਾਂ ਸਹੀ।
ਹੂੰ ਪਰ ਰਾਹੁਲ ਗਾਂਧੀ ਕਲੇਮ ਕਰ ਰਹੇ, ਕਹਿੰਦੇ ਮੈਂ ਹੀ ਹੋਵਾਂਗਾ।
ਪੁੱਛ ਲਓ ਫਿਰ ਭਗਵੰਤ ਮਾਨ ਨੂੰ ਪੁੱਛ ਲਿਓ, ਆਮ ਆਦਮੀ ਨੂੰ ਪੁੱਛ ਲਿਓ ਵੀ ਉਹ ਹੈਗੇ ਆ।
ਹੂੰ
ਇਸ ਕਰਕੇ ਇਹ ਤਾਂ ਜੇ ਕਮਰੇ 'ਚ ਵੜਦੀ ਏ ਨਿਕਲਣੇ ਤਾਂ ਉਹਨੇ ਜਿੰਨੇ ਵਾੜਾਂਗੇ ਉਹਨੇ ਪੂਰੇ ਨਹੀਂ ਨਿਕਲਣੇ, ਇੱਕ ਦੂਜੇ ਦਾ ਜੋ ਹਾਲ ਕਰਨਗੇ।
ਕਾਰਨ ਹੂੰ
ਉਧਰ ਮੁਲਾਇਮ ਸਿੰਘ ਯਾਦਵ ਦਾ ਮੁੰਡਾ ਲੱਗਿਆ ਆਪ ਬਣਨ ਨੂੰ, ਉਧਰ ਲਾਲੂ ਦਾ ਮੁੰਡਾ ਲੱਗਿਆ ਆਪ ਬਣਨ ਨੂੰ, ਉਧਰ ਕਰੁਣਾਨਿਧੀ ਦਾ ਮੁੰਡਾ ਲੱਗਿਆ ਆਪ ਬਣਨ ਨੂੰ, ਇੱਧਰ ਰਾਹੁਲ ਗਾਂਧੀ ਦਾ ਸੋਨੀਆ ਦਾ ਮੁੰਡਾ ਲੱਗਿਆ ਰਾਹੁਲ ਗਾਂਧੀ ਆਪ ਬਣਨ ਨੂੰ। ਇਸ ਕਰਕੇ ਇਹ ਤਾਂ ਆਪਣੇ ਬੱਚਿਆਂ ਦੀ ਪਰਿਵਾਰ ਦੀ ਉਹ ਲੱਗੇ ਹੋਏ ਨੇ, ਇਹਨਾਂ ਲੋਕਾਂ ਦਾ ਕੋਈ ਮਤਲਬ ਥੋੜੀ ਆ।
ਪਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀਏ, ਅੱਜ ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਗੱਡੀਆਂ ਦੇ ਉੱਤੇ, ਘੜੀਆਂ ਦੇ ਉੱਤੇ, ਜਰਾਬਾਂ ਦੇ ਉੱਤੇ, ਡਿਫੈਂਡਰ ਗੱਡੀਆਂ ਦੇ ਉੱਤੇ ਤੱਕ ਆ ਕੇ ਸੀਮਤ ਹੋ ਗਈ ਹੈ।
ਨਹੀਂ ਨਹੀਂ, ਕਿਉਂ ਜੀ? ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਚੋਰ ਕੌਣ ਆ, ਡਾਕੂ ਕੌਣ ਆ।
ਹੂੰ
ਇੱਥੋਂ ਹੀ ਤਾਂ ਪਤਾ ਲੱਗਦਾ ਕਿਵੇਂ ਇਮਾਨਦਾਰੀ ਤੇ ਤੇ ਚੋਰ ਦਾ ਕਿਵੇਂ ਪਤਾ ਲੱਗੂਗਾ।
ਹੂੰ
ਇਹ ਤਾਂ ਇੱਥੇ ਹੀ ਫਰਕ ਪਤਾ ਲੱਗਦਾ ਏ। ਦੋ ਹੀ ਬੰਦੇ ਆ ਜਿਨ੍ਹਾਂ ਕੋਲ ਡਿਫੈਂਡਰਾਂ ਏ, ਦੋ ਕਰੋੜ ਚਾਲੀ ਲੱਖ ਦੀ ਕਾਰ ਦੋ ਬੰਦੇ ਆ, ਇੱਕ ਸੁਖਬੀਰ ਸਿੰਘ ਬਾਦਲ, ਇੱਕ ਅਮਰਿੰਦਰ ਵੜਿੰਗ, ਜਿਨ੍ਹਾਂ ਕੋਲ ਦੋ ਕਰੋੜ ਚਾਲੀ ਲੱਖ ਦੀਆਂ ਗੱਡੀਆਂ ਤੇ ਦੋਨਾਂ ਦੀਆਂ ਘਰ ਵਾਲੀਆਂ ਕੋਲ ਲੈਂਡ ਕਰੂਜ਼ਰ ਨੇ, ਉਹਨਾਂ ਕੋਲ ਦੋ ਦੋ ਕਰੋੜ ਦੀਆਂ, ਸ਼ਾਇਦ ਵੱਧ ਕੇ ਹੁਣ ਤਿੰਨ ਕਰੋੜ ਤੱਕ ਪਹੁੰਚ ਗਈ, ਤੇ ਪੱਚੀ ਪੱਚੀ ਤੀਹ ਤੀਹ ਪੰਦਰਾਂ ਪੰਦਰਾਂ ਲੱਖ ਦੀ ਘੜੀ ਆਉਂਦੀ। ਸੁਖਬੀਰ ਸਿੰਘ ਬਾਦਲ ਨੂੰ ਪਤਾ ਹੀ ਹੈ ਨਾ ਕਿਵੇਂ ਲੁੱਟਿਆ ਪੰਜਾਬ, ਤੇ ਰਾਜਾ ਵੜਿੰਗ ਇਹ ਉਦੋਂ ਵੱਡੀਆਂ ਗੱਡੀਆਂ ਲੈ ਕੇ।
ਉਹ ਕਹਿੰਦੇ ਮੈਂ ਦੋ ਹਜ਼ਾਰ ਬਾਰਾਂ ਚ ਇਹੋ ਜਿਹੀ ਗੱਡੀਆਂ 'ਚ ਘੁੰਮਦਾ ਸੀ, ਸ਼ਾਇਦ ਬਿੱਟੂ ਜੀ ਨੂੰ ਪਤਾ ਨਹੀਂ ਹੈ।
ਨਹੀਂ, ਕਿੱਥੋਂ ਆਈਆਂ? ਆਈਆਂ ਕਿੱਥੋਂ? ਆਪਾਂ ਕਿਹੜੇ ਕਿਹੜੇ ਭੁੱਪੇ ਦੇ ਖਾਨਦਾਨ ਚੋਂ ਨੇ ਆ? ਦੱਸੋ ਤਾਂ ਸਹੀ। ਜਿਹੜੇ ਆਮ ਲੋਕ ਮਿਹਨਤ ਕਰਦੇ ਆ, ਰੋਜ਼ ਫੈਕਟਰੀਆਂ ਚਲਾਉਂਦੇ ਆ, ਖੇਤੀ ਕਰਦੇ ਆ ਸੌ ਤੋਂ ਦੋ ਸੌ ਕਿੱਲੇ, ਉਹਨਾਂ ਕੋਲ ਤੁਹਾਨੂੰ ਵੱਧ ਤੋਂ ਵੱਧ ਨਹੀਂ ਲੈ ਹੁੰਦੀ। ਜਿਹੜੀਆਂ ਨੌਕਰੀਆਂ ਕਰਦੀਆਂ ਉਹ ਸਕੂਟਰ ਤੋਂ ਵੱਧ ਨਹੀਂ ਲੈ ਸਕਦੇ। ਆਪਣੀ ਇਹੋ ਜਿਹੀ ਕਿਹੜੀ ਖਾਨ ਚੱਲਦੀ ਆ ਸੋਨੇ ਦੀ? ਜਾਂ ਤਾਂ ਉਹ ਚੱਲਦੀ ਹੋਣੀ ਆ ਪੱਪੂ ਵਾਲੀ, ਰਾਹੁਲ ਵਾਲੀ, ਵੀ ਇਧਰੋਂ ਆਲੂ ਪਾਓ ਤੇ ਪਰਲੇ ਪਾਸੇ ਸੋਨਾ ਕੱਢ ਲਓ, ਜਾਂ ਤਾਂ ਇਹ ਫੈਕਟਰੀ ਹੈ ਇਹਨਾਂ ਦੀ। ਮੈਨੂੰ ਇਹ ਦੱਸੋ ਤਾਂ ਸਹੀ ਨਾ, ਤੁਸੀਂ ਵੀ ਅੱਜ ਰੋਜ਼ ਮਿਹਨਤ ਕਰਦੇ ਹੋ, ਤੁਹਾਡੇ ਤੋਂ ਅੱਜ ਤੱਕ ਇਨੋਵਾ ਲੈ ਸਕੇ? ਮੈਂ ਨਹੀਂ ਲੈ ਸਕਿਆ। ਸੀਐਮ ਵੀ ਰਹੇ, ਮੰਤਰੀ ਵੀ ਰਹੇ, ਤਿੰਨ ਵਾਰ ਐਮਪੀ ਵੀ ਰਹਿ ਲਿਆ, ਮੇਰੇ ਕੋਲ ਅੱਜ ਸਟੀਮ ਕਾਰ ਆ ਇੱਕ। ਤੇ ਜੇ ਇਮਾਨਦਾਰੀ ਸੱਚਾਈ ਨਾਲ ਆ ਫਿਰ ਇਹ ਚੀਜ਼ਾਂ ਨਹੀਂ ਆ ਸਕਦੀਆਂ। ਜਰਾਬਾਂ ਦੀ ਗੱਲ ਛੱਡੋ, ਜਰਾਬਾਂ ਵੀ ਦੇਖ ਕੇ ਦੱਸ ਦਾਂਗੇ ਵੀ ਕਿੰਨੇ ਦੀਆਂ, ਹਜੇ ਉਹ ਉਹ ਪਤਾ ਨਹੀਂ ਕੀਤਾ, ਕਿਉਂਕਿ ਉਸ ਲੋਕ ਦੱਸਦੇ ਆ ਨਾ ਸਾਨੂੰ, ਅਸੀਂ ਥੋੜੀ ਦੇਖਣ ਜਾਂਦੇ ਆ।
ਪਰ ਉਹ ਕਹਿੰਦੇ ਜੀ ਅਸੀਂ ਆ ਗਏ ਹਾਂ, ਹੁਣ ਰਵਨੀਤ ਬਿੱਟੂ ਦੀ ਲੁਧਿਆਣੇ 'ਚ ਲੋੜ ਕੋਈ ਨਹੀਂ ਗੀ, ਹੁਣ ਵੜਿੰਗ ਪਰਿਵਾਰ ਦੀ ਪਰਿਵਾਰ ਦੀ ਜ਼ਰੂਰਤ ਹੈ, ਹੁਣ ਅਸੀਂ ਇੱਥੇ ਰਹਾਂਗੇ।
ਦੇਖੋ, ਮੇਰੀ ਤਾਂ ਇੰਨੀ ਆ, ਜੇ ਤੁਸੀਂ ਮੇਰੇ ਕੋਲ ਪਹਿਲਾਂ ਆਉਂਦੇ ਨਾ, ਮੈਂ ਤੁਹਾਨੂੰ ਕਹਿੰਦਾ ਵੀ ਇਹਨਾਂ ਨੂੰ ਇਹ ਪੁੱਛੋ ਵੜਿੰਗ ਸਾਹਿਬ ਤੁਹਾਡੀ ਵੋਟ ਕਿੱਥੇ ਆ। ਜੇ ਲੁਧਿਆਣੇ 'ਚ ਵੋਟ ਆ ਤਾਂ ਲੁਧਿਆਣੇ ਵਾਲਿਆਂ ਨੂੰ ਵੋਟ ਪਾ ਦੇਣ, ਜੇ ਲੁਧਿਆਣੇ ਤੋਂ ਬਾਹਰਲੇ ਆ ਫਿਰ ਲੁਧਿਆਣੇ ਵਾਲਿਆਂ ਨੂੰ ਵੋਟ ਪਾਉਣ, ਇਹਨਾਂ ਨੂੰ ਬਾਹਰਲਿਆਂ ਦਾ ਕੰਮ ਛੁੱਟੀ ਕਰਨ।
ਅੱਛਾ, ਇੱਕ ਹੋਰ ਚੀਜ਼ ਹੈ ਤੁਹਾਡੀ, ਜਦੋਂ ਵੀ ਕੋਈ ਰੈਲੀ ਹੁੰਦੀ ਹੈ ਜਿਸ ਵੇਲੇ ਬਿਲਕੁਲ ਗੱਲ ਕਰ ਰਹੇ ਜੀ,
ਚਾਚਾ ਜੀ, ਇੱਕ ਮਿੰਟ ਸਰ, ਇੱਕ ਮਿੰਟ। ਤੁਸੀਂ ਤੁਸੀਂ ਹਰ ਇੱਕ ਬੰਦੇ ਦੇ ਉੱਤੇ ਨਾ ਉਂਗਲ ਚੱਕਦੇ ਆ। ਇੱਕ ਮਿੰਟ ਗੱਲ ਸੁਣ, ਮੀਡੀਆ ਦਾ ਕੰਮ ਹੀ ਹੈ। ਤੁਸੀਂ ਕਿਸੇ ਨੇ ਅੱਜ ਤੱਕ ਰਾਜਾ ਵੜਿੰਗ ਨੂੰ ਇਹ ਗੱਲ ਪੁੱਛੀ ਆ ਵੀ ਬੱਸਾਂ ਦੀ ਚਾਸੀ ਤੁਸੀਂ ਭਾਈ ਰਾਜਸਥਾਨ ਕਿਉਂ ਲਵਾਈ ਆ?
ਬਿਲਕੁਲ, ਚਲੋ ਤੁਹਾਡੇ ਮੂੰਹ ਸੁਣ ਕੀ ਹੈ ਜੀ।
ਚਾਚੀ ਕਰੋ ਗੱਲ।
ਆ ਆ ਹੁਣ ਮੈਂ ਤਾਂ ਕਿਹਾ ਨਹੀਂ ਕੁਛ, ਮੈਂ ਤਾਂ ਨਹੀਂ ਕੁਛ ਕਿਹਾ ਉਹਨਾਂ ਨੂੰ।
ਹੂੰ
ਕਿਉਂ ਪੰਜਾਬ ਚਾਸੀਆਂ ਨਹੀਂ ਲੱਗਦੀਆਂ?
ਹਾਂ, ਇਹ ਆ ਗੱਲ ਹੁਣ ਦੇਖ ਲਓ ਨਾ, ਮੈਂ ਮੇਰੇ ਨਾਲ ਆਏ ਨੇ ਨਾ ਮੈਂ ਉਹਨਾਂ ਨੂੰ ਕਿਹਾ ਏ, ਤੇ ਇਹ ਗੱਲ ਕੱਲੇ ਕੱਲੇ ਨੂੰ ਪਤਾ ਯਾਰ ਵੀ ਇੱਕ ਬਾਡੀ ਚੋਂ ਸੱਤ ਸੱਤ ਲੱਖ ਰੁਪਈਆ ਖਾ ਗਏ, ਸੱਤ ਸੱਤ ਲੱਖ ਇੱਕ ਉਹਦੀਆਂ ਇਹ ਗੱਡੀਆਂ, ਤੇ ਉਹਦੀਆਂ ਪੁੱਛੋ ਕਟਾਰੀਆਂ ਨੂੰ ਜਾ ਕੇ, ਜਿਨ੍ਹਾਂ ਦਾ ਪਰਿਵਾਰ ਤਿੰਨ ਸਾਲ ਦੇ ਸੱਤ ਸਾਲ ਦੇ ਬੱਚੇ ਜਿਹੜੇ ਮਾਰੇ ਆ, ਉਹਨਾਂ ਨੂੰ ਪੁੱਛੋ ਉਹਨਾਂ ਦਾ ਹਾਲ ਕੀ ਆ।
ਹੂੰ ਉਹਦੀਆਂ ਗੱਡੀਆਂ। ਹੂੰ
ਮਨਰੇਗਾ 'ਚ ਜਿਹੜੀਆਂ ਦਿਹਾੜੀਆਂ ਖਾ ਗਏ ਉਹਨਾਂ ਨੂੰ ਪੁੱਛੋ ਹਾਲ ਕੀ ਆ। ਇਸ ਕਰਕੇ ਕਿਉਂ ਨਹੀਂ ਮੰਤਰੀ ਬਣਾਇਆ ਸੀ ਕੈਪਟਨ ਅਮਰਿੰਦਰ ਸਿੰਘ ਨੇ ਪੰਜ ਸਾਲ? ਕਿਉਂ ਮੰਤਰੀ ਨਹੀਂ ਬਣਾਇਆ ਸੀ ਇਹਨਾਂ ਨੂੰ?
ਕਾਰਨ ਤੁਸੀਂ ਦੱਸੋ ਨਾ ਫਿਰ ਹੁਣ ਗੱਲ।
ਆਹੀ ਆਹੀ ਕਾਰਨ ਕੈਪਟਨ ਅਮਰਿੰਦਰ ਸਿੰਘ ਰਾਹੁਲ ਗਾਂਧੀ ਨੂੰ, ਤੇ ਰਾਹੁਲ ਗਾਂਧੀ ਨੇ ਕਿਹਾ ਸੀ ਜੋ ਰਾਜਾ ਵੜਿੰਗ ਸਾਹਿਬ ਨੇ ਪੈਸੇ ਖਾਦੇ ਆ ਗੁਜਰਾਤ ਦੀਆਂ ਚੋਣਾਂ 'ਚ, ਰਾਜਸਥਾਨ 'ਚ, ਮੈਂ ਇਹਨਾਂ ਨੂੰ ਮੰਤਰੀ ਨਹੀਂ ਬਣਨਾ।
ਹੂੰ
ਅਖੀਰ ਉਹ ਚੰਨੀ ਬਣਿਆ ਤਾਂ ਤਾਂ ਤਿੰਨ ਮਹੀਨੇ ਮੰਤਰੀ ਰਹੇ, ਇਹਨਾਂ ਨੇ ਮੰਤਰੀ ਨਹੀਂ ਬਣਨ ਦਿੱਤਾ।
ਤੇ ਇੱਕ ਹੋਰ ਗੱਲ ਇੱਕ ਤੁਹਾਨੂੰ ਪੁੱਛਣਾ ਚਾਹਾਂਗੇ ਕਿ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਕਹਿ ਰਹੇ ਨੇ ਕਿ ਮੈਂ ਇੱਥੇ ਸਵੇਰੇ ਸੈਰ ਕਰਨ ਵੀ ਜਾ ਰਿਹਾ, ਮੰਦਰਾਂ 'ਚ ਵੀ ਜਾ ਰਿਹਾ, ਮੈਨੂੰ ਤੇ ਜੋ ਆਪਣਾਪਨ ਇੱਥੇ ਨਜ਼ਰ ਆਇਆ, ਮੈਨੂੰ ਤੇ ਗਿੱਦੜਬਾਹਾ 'ਚ ਵੀ ਨਜ਼ਰ ਨਹੀਂ ਆਇਆ।
ਆਏ ਹਾਏ, ਉਹ ਗਿੱਦੜਬਾਹੇ ਦੇ ਲੋਕੋ ਸੁਣ ਲਓ ਵੀ ਇਹ ਕੀ ਕਹਿ ਰਹੇ ਆ। ਆ ਯਾਦ ਰੱਖਿਓ ਗਿੱਦੜਬਾਹੇ ਦੇ ਲੋਕ, ਨਾ ਘਰ ਦਾ ਨਾ ਘਾਟ ਦਾ ਰਹਿਣਾ ਏ। ਅੱਜ ਗਿੱਦੜਬਾਹੇ ਦੇ ਲੋਕਾਂ ਨੂੰ ਜਿਨ੍ਹਾਂ ਨੇ ਤਿੰਨ ਵਾਰ ਬਣਾਇਆ, ਉਹਨਾਂ ਨੂੰ ਕਹਿ ਰਹੇ ਹੋ ਵੀ ਮੈਨੂੰ ਗਿੱਦੜਬਾਹਾ ਆਪਣਾ ਨਹੀਂ ਲੱਗਿਆ, ਮੈਨੂੰ ਕਦੇ ਮੈਨੂੰ ਲੁਧਿਆਣਾ।
ਨਹੀਂ, ਕਹਿੰਦੇ ਇੱਥੇ ਜ਼ਿਆਦਾ ਪਿਆਰ ਮਿਲਿਆ ਲੁਧਿਆਣੇ ਵਾਸੀਆਂ ਨੇ ਤੇ ਆਪਣੇ ਦਿਲ 'ਚ ਵਸਾ ਲਿਆ ਮੈਨੂੰ।
ਆਹ ਗੱਲ ਯਾਦ ਰੱਖਿਓ, ਜਿਸ ਗਿੱਦੜਬਾਹਾ ਨੇ ਤਿੰਨ ਵਾਰ ਐਮਐਲਏ ਬਣਾਇਆ, ਇਹ ਲੁਧਿਆਣੇ ਵਾਲੇ ਉਹ ਯਾਦ ਰੱਖੋ, ਇੱਕ ਤਰੀਕ ਨੂੰ ਵੋਟ ਪਾਉਣ ਲੱਗੇ ਉਹ ਬਦਲ ਕੇ ਆ ਕਿਵੇਂ, ਜਿਹਨੇ ਤਿੰਨ ਵਾਰ ਵੋਟਾਂ ਪਾਈਆਂ ਉਹ ਕਹਿੰਦਾ ਮੈਨੂੰ ਉੱਥੇ ਪਿਆਰ ਨਹੀਂ ਮਿਲਿਆ, ਮੈਨੂੰ ਲੁਧਿਆਣੇ 'ਚ ਪਿਆਰ ਮਿਲ ਰਿਹਾ। ਇਹ ਅੰਦਾਜ਼ਾ ਲਾ ਲਓ। ਬਠਿੰਡੇ ਵੀ ਐਂ ਕਹਿੰਦਾ ਸੀ ਜਦੋਂ ਬਠਿੰਡੇ ਗਿਆ ਸੀ, ਮੈਨੂੰ ਚੁੰਨੀਆਂ ਵਟਾ ਲਓ, ਮੇਰੀਆਂ ਮਾਵਾਂ ਬਣ ਲਓ। ਜਿਹੜਾ ਅੱਜ ਗਿੱਦੜਬਾਹੇ ਦਾ ਨਹੀਂ ਬਣਿਆ, ਉਹਨਾਂ ਨੂੰ ਕਹਿੰਦਾ ਮੈਨੂੰ ਪਿਆਰ ਨਹੀਂ ਪਿਆਰ ਨਹੀਂ ਦਿੱਤਾ ਉਹਨਾਂ ਨੇ, ਮੈਨੂੰ ਲੁਧਿਆਣੇ ਪਿਆਰ ਮਿਲ ਰਿਹਾ।
ਉਹ ਕਹਿੰਦੇ ਗਿੱਦੜਬਾਹੇ ਮੈਂ ਬਾਦਲਾਂ ਨੂੰ ਬੜਕ ਮਾਰਨ ਵਾਲਾ ਪਹਿਲਾ ਬੰਦਾ ਸੀਗਾ।
ਓਏ ਤੇ ਬਾਦਲ ਤੇ ਤੁਸੀਂ ਇੱਕ, ਮੈਂ ਤਾਂ ਦੋਨੋਂ ਹੀ ਇਹ ਕਹਿ ਰਿਹਾ। ਕਿਹੜੇ ਬਾਦਲ ਦੱਸੋ ਜੀ, ਕਿਹੜੇ ਬਾਦਲ? ਚਲੋ
ਸੁਖਬੀਰ ਬਾਦਲ ਨੂੰ ਕਹਿੰਦੇ ਮੈਂ ਬੜਕ ਮਾਰੀ ਸੀ ਗਿੱਦੜਬਾਹੇ 'ਚ।
ਸੁਖਬੀਰ ਬਾਦਲ ਨਾਲ ਕਦੇ ਇਲੈਕਸ਼ਨ ਲੜੇ ਆ ਜੀ?
ਕਹਿੰਦੇ ਜਦੋਂ ਵਿਧਾਨ ਸਭਾ 'ਚ, ਜਦੋਂ ਕਾਂਗਰਸ ਦੀ ਇਲੈਕਸ਼ਨ ਸੀ, ਮੈਂ ਇਕੱਲਾ ਬੰਦਾ ਵਾਂ ਜਿਹਨੇ ਬਾਦਲਾਂ ਦੇ ਖੇਮੇ 'ਚ ਜਾ ਕੇ ਜਿੱਤ ਹਾਸਲ ਕੀਤੀ।
ਨਹੀਂ ਨਹੀਂ, ਕਿਹੜੇ ਬਾਦਲ ਦੱਸੋ ਤਾਂ ਸਹੀ, ਬਾਦਲ ਕਿਹੜਾ ਬਾਦਲ?
ਸੁਖਬੀਰ ਬਾਦਲ ਪਰਿਵਾਰ।
ਸੁਖਬੀਰ ਬਾਦਲ ਨਾਲ ਕਦ ਇਲੈਕਸ਼ਨ ਲੜੇ? ਝੂਠ ਬੋਲਦੇ ਆ। ਬੜੇ ਬਾਦਲ ਸਾਹਿਬ ਨਾਲ ਕਦ ਇਲੈਕਸ਼ਨ ਲੜੇ ਆ? ਇਹ ਹਰਸਿਮਰਤ ਨਾਲ ਲੜੇ ਆ, ਉਹਨੇ ਮੰਜੀ ਠੋਕਤੀ ਸੀ ਬਠਿੰਡੇ ਤੋਂ। ਇਸ ਕਰਕੇ ਐਵੇਂ ਗੁੰਮਰਾਹ ਕਰਦੇ ਆ।
ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਸਿੱਖ ਉਹੀ ਹੈ ਜਿਹੜਾ ਅਕਾਲੀ ਦਲ ਨੂੰ ਵੋਟ ਪਾਵੇ।
ਦੇਖੋ, ਮੈਂ ਉਸ ਗੱਲ 'ਚ ਨਹੀਂ ਜਾਣਾ ਚਾਹੁੰਦਾ, ਉਹ ਲੋਕ ਸਭ ਜਾਣਦੇ ਆ ਵੀ ਕੌਣ ਆ, ਪਰ ਸਿੱਖ ਇਹ ਜ਼ਰੂਰ ਦੇਖ ਰਿਹਾ ਇੱਕ ਜੂਨ ਨੂੰ ਆ ਜਿਹੜਾ ਪੰਜਾ ਏ, ਜਿਹੜਾ ਪੰਜਾ ਏ, ਉਹਨੇ ਇੱਕ ਜੂਨ ਨੂੰ ਦਰਬਾਰ ਸਾਹਿਬ ਤੇ ਹਮਲਾ ਇੰਦਰਾ ਗਾਂਧੀ ਨੇ, ਜਿਹੜੇ ਵੜਿੰਗ ਸਾਹਿਬ ਦੀ ਮਾਂ, ਜਿਨ੍ਹਾਂ ਨੂੰ ਮਾਂ ਕਹਿੰਦਾ ਇਹ, ਉਹਨੇ ਇੱਕ ਤਰੀਕ ਨੂੰ ਇਹ ਕਦੇ ਵੀ ਇੱਕ ਜੂਨ ਨੂੰ ਜੇ ਕਿਸੇ ਪੰਜਾਬੀ ਸਿੱਖ ਨੇ ਪੰਜੇ ਨੂੰ ਵੋਟ ਪਾਤੀ, ਇਹਦਾ ਮਤਲਬ ਉਹ ਦਰਬਾਰ ਸਾਹਿਬ ਦਾ ਉਹਦੇ ਮਨ ਤੇ ਕੋਈ ਵੀ ਅਸਰ ਨਹੀਂਗਾ ਜਿਹੜਾ ਤੋਪਾਂ ਨਾਲ ਤੋੜਿਆ ਗਿਆ, ਉਹਨਾਂ ਤੇ ਹਮਲਾ ਕੀਤਾ ਗਿਆ।
ਪਰ ਰਾਜਾ ਵੜਿੰਗ ਬਾਰ-ਬਾਰ ਕਹਿ ਰਹੇ ਨੇ ਕਿ ਮੈਂ ਖੁੱਲ੍ਹ ਕੇ ਕਹਿ ਰਿਹਾ ਵਾਂ ਕਿ ਜਿੱਤ ਮੈਂ ਹਾਸਲ ਕਰਾਂਗਾ।
ਉਹ ਤਾਂ ਚਾਰ ਨੂੰ ਪਤਾ।
ਇੱਕ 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 ਹੋਰ ਸਵਾਲ ਮੈਂ ਤੁਹਾਨੂੰ ਲੈਣਾ ਚਾਹਾਂਗਾ ਜੀ।
ਦੇਖੋ, ਕਦੇ ਵੀ ਬੰਦਾ ਕਦੇ ਵੀ ਬੰਦਾ ਜਿਹੜਾ ਏ ਉਹ ਫੈਸਲਾ ਰਾਜੇ ਵੜਿੰਗ ਨੇ ਨਾ ਕਰਨਾ, ਨਾ ਬਿੱਟੂ ਨੇ, ਉਹ ਵੋਟਰਾਂ ਨੇ ਫੈਸਲਾ ਕਰਨਾ।
ਅੱਛਾ, ਇੱਕ ਹੋਰ ਚੀਜ਼ ਹੈ, ਜਦੋਂ ਤੁਹਾਡੇ ਕੋਈ ਵੀ ਵੀਡੀਓ ਪੈਂਦੀ ਹੈ, ਥੱਲੇ ਇੱਕ ਤੁਹਾਡੇ ਨਾਲ ਇੱਕ ਵਰਡ ਬਾਰ-ਬਾਰ ਲਿਖਿਆ ਜਾਂਦਾ ਗੱਦਾਰ, ਉਹ ਕਾਰਨ ਕੀ ਹੈ? ਕੌਣ ਲੋਕ ਨੇ ਗੱਦਾਰ ਲਿਖਣ ਵਾਲੇ, ਕੌਣ ਨੇ?
ਜਿਹਨੇ ਗਦਾਰੀ ਕੀਤੀ ਹੈ ਲੁਧਿਆਣੇ ਨਾਲ, ਰਾਜਾ ਰਾਜਾ ਵੜਿੰਗ ਸਾਹਿਬ ਨੇ ਨਾ ਸਾਰੀ ਕਾਂਗਰਸ ਨਾਲ ਗਦਾਰੀ, ਆਸ਼ੂ ਜੀ ਉਰੇ ਦੇ ਰਹਿਣ ਵਾਲੇ ਲੁਧਿਆਣੇ ਦੇ, ਉਹਨਾਂ ਨਾਲ ਗਦਾਰੀ, ਡਾਵਰ ਸਾਹਿਬ ਉਰੇ ਦੇ ਰਹਿਣ ਵਾਲੇ, ਉਹਨਾਂ ਨਾਲ ਗਦਾਰੀ, ਤਾਂ ਪਾਂਡੇ ਸਾਹਿਬ ਸ਼ਹੀਦ ਪਰਿਵਾਰ ਦੇ ਛੇ ਵਾਰ ਐਮਐਲਏ, ਉਹਨਾਂ ਨਾਲ ਗਦਾਰੀ, ਸੰਜੇ ਤਲਵਾਰ ਉਰੇ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨਾਲ ਗਦਾਰੀ, ਸੁਣੋ ਸੁਣੋ ਵੈਦ ਸਾਹਿਬ ਉਰੇ ਆ, ਉਹਨਾਂ ਨਾਲ ਗਦਾਰੀ, ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਬਾਹਰੋਂ ਆ ਕੇ ਆਪ ਆਪ ਆ ਕੇ ਆ ਕੇ ਕਾਂਗਰਸ ਜਿਹੜੀ ਆ ਉਹਨਾਂ ਨਾਲ ਗਦਾਰੀ ਕਰਤੀ।
ਹੂੰ ਕੌਣ? ਪਰ ਉਹ ਕਹਿੰਦੇ ਤੁਸੀਂ ਗੱਦਾਰੀ ਕੀਤੀ ਹੈ। ਨਹੀਂ, ਕਾਹਦੀ ਗੱਦਾਰੀ ਕੀਤੀ ਉਹਨਾਂ ਨੇ? ਪਰ ਉਹ ਕਹਿੰਦੇ ਗੱਦਾਰ ਤੇ ਤੁਸੀਂ ਨਿਕਲੇ ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਅਸੀਂ ਤੁਹਾਨੂੰ ਪਿਆਰ ਕੀਤਾ, ਸਭ ਤੋਂ ਜ਼ਿਆਦਾ ਟਿਕਟਾਂ ਤੁਹਾਨੂੰ ਦਿੱਤੀਆਂ, ਸਭ ਤੋਂ ਜ਼ਿਆਦਾ ਪਿਆਰ ਕੀਤਾ, ਲੇਕਿਨ ਤੁਸੀਂ ਗੱਦਾਰੀ ਕੀਤੀ।
ਇਹ ਕੌਣ ਹੁੰਦੇ? ਤਾਂ ਜੰਮੇ ਵੀ ਨਹੀਂ ਸੀ, ਇਹ ਤਾਂ ਜੰਮੇ ਵੀ ਨਹੀਂ ਸੀ ਵਿਚਾਰੇ ਉਦੋਂ।
ਹੂੰ ਹੂੰ ਤਾਂ ਹੁਣ ਤੁਸੀਂ ਆਪੋਜੀਸ਼ਨ ਪੱਪੀ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉਹ ਕਹਿ ਰਹੇ ਨੇ ਕਿ ਤੁਹਾਡੇ ਦੋਵਾਂ ਦੀ ਲੜਾਈ 'ਚ ਫਾਇਦਾ ਸਭ ਤੋਂ ਜ਼ਿਆਦਾ ਪੱਪੀ ਨੂੰ ਹੋਣਾ।
ਦੇਖੋ, ਇੱਕ ਗੱਲ ਨੂੰ ਮੇਰੀ ਨੂੰ ਸਮਝੋ, ਪੱਪੀ ਸਾਹਿਬ ਦਾ ਨਹੀਂ ਕਸੂਰ ਕੋਈ।
ਜੀ।
ਜਿਹੜਾ ਚੀਫ ਮਿਨਿਸਟਰ ਸੀ ਨਾ, ਉਹਨੇ ਇਹ ਕਿਹਾ ਸੀ ਵੀ ਆਹ ਲੋ ਜੀ, ਮੈਂ ਆਪਣਾ ਪਰਿਵਾਰ ਛੱਡਤਾ, ਅੱਜ ਤੋਂ ਬਾਅਦ ਮੇਰਾ ਪਰਿਵਾਰ ਪੰਜਾਬ। ਜਦੋਂ ਪੰਜਾਬ ਨੇ ਉਹਨਾਂ ਨੂੰ ਪਰਿਵਾਰ ਮੰਨਿਆ, ਉਹਨਾਂ ਨੇ ਨਵਾਂ ਪੰਜਾਬ, ਨਵਾਂ ਪਿਆਰ ਪਰਿਵਾਰ ਬਣਾ ਲਿਆ। ਇਸ ਕਰਕੇ ਲੋਕ ਸਮਝਦੇ ਆ। ਪੱਪੀ ਜੀ ਨੂੰ ਕਹੋ ਕੱਲਾ ਕੱਲਾ ਹਜ਼ਾਰ ਰੁਪਈਆ ਦੋ ਭੈਣਾਂ ਦਾ, ਜਿਹੜਾ ਪੱਚੀ ਪੱਚੀ ਹਜ਼ਾਰ ਬਣਿਆ, ਪੱਚੀ ਪੱਚੀ ਸੌ ਪੈਨਸ਼ਨ ਦੋ, ਉਹ ਗੱਲਾਂ ਕਰੋ। ਐਮਐਸਪੀ ਦੀ ਚੁਟਕੀ ਨਾ ਦੇਣ ਦੀ ਗੱਲ ਕੀਤੀ ਸੀ, ਉਹ ਕਰੋ। ਪਰ ਇਹ ਇਲੈਕਸ਼ਨ ਪ੍ਰਧਾਨ ਮੰਤਰੀ ਦੀ ਆ। ਇਹ
ਪਰ ਉਹ ਪਰ ਉਹ ਕਹਿ ਰਹੇ ਨੇ ਕਿ ਜਿੱਤ ਤੇਰਾਂ ਜ਼ੀਰੋ ਹੋਏਗਾ ਹੀ ਹੋਏਗਾ, ਹਰ ਹਾਲਤ 'ਚ ਹੋਏਗਾ। ਤੇਰਾਂ ਜ਼ੀਰੋ, ਤੇਰਾਂ ਜ਼ੀਰੋ ਦਾ ਨਾਰਾ ਇਸ ਵੇਲੇ ਭਗਵੰਤ ਮਾਨ ਸੋਲਿਡ ਤਰੀਕੇ ਨਾਲ ਕਹਿ ਰਹੇ ਕਿ ਤੇਰਾਂ ਜ਼ੀਰੋ ਹੋਏਗਾ।
ਹਾਂ, ਬਿਲਕੁਲ ਹੋਏਗਾ। ਭਗਵੰਤ ਮਾਨ ਜੀ ਜ਼ੀਰੋ ਹੋਣਗੇ। ਆਜੋ ਆਜੋ।
ਭਗਵੰਤ ਮਾਨ ਜੀ ਜ਼ੀਰੋ ਹੋਣਗੇ।
ਹਾਂ,
ਤਾਂ ਸਰ, ਪਿੰਡਾਂ ਦੇ ਵਿੱਚ ਕਿੰਨਾ ਕੁ ਤੁਸੀਂ ਸਮਝਦੇ ਹੋ ਕਿ ਹੁੰਗਾਰਾ ਮਿਲਿਆ, ਕਿਉਂਕਿ ਜਿਸ ਤਰੀਕੇ ਨਾਲ ਹੁਣ ਜਿਹੜੀ ਇੱਕ ਨਵੀਂ ਇੱਕ ਅਖੀਰਲੇ ਇੱਕ ਹਫ਼ਤੇ ਦੀ ਸ਼ੁਰੂਆਤ ਹੋਈ ਹੈ?
ਮੇਰੇ ਜ਼ਿਆਦਾ ਅਰਬਨ ਆ, ਸੱਤ ਸੀਟਾਂ ਜਿਹੜੀਆਂ ਉਹ ਸ਼ਹਿਰ ਦੀਆਂ ਏ ਤੇ ਪਿੰਡ ਇੱਕ ਦਾਖਾ ਪੈਂਦਾ ਏ, ਉਹ ਚ ਵੀ ਸਾਨੂੰ ਬਹੁਤ ਵਧੀਆ ਰਿਸਪਾਂਸ ਆ।
ਤਾਂ ਬਿਲਕੁਲ ਰਵਨੀਤ ਸਿੰਘ ਬਿੱਟੂ ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਸੇ।
ਆਜੋ ਬੇਟਾ, ਆਜੋ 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 ਬੇਟਾ, ਆਜੋ।
ਤਾਂ ਤੁਸੀਂ ਦੇਖੋ ਕਿ ਇਸ ਵੇਲੇ ਸੈਲਫੀਆਂ ਦਾ ਦੌਰ ਲਗਾਤਾਰ ਜਾਰੀ ਹੈ। ਤਾਂ ਰਵਨੀਤ ਬਿੱਟੂ ਇਸ ਵੇਲੇ ਅਗਰਸਰ ਨੇ, ਤਾਂ ਰਾਜਾ ਵੜਿੰਗ ਨੂੰ ਸਿੱਧੀਆਂ ਜਿਹੜੀਆਂ ਨੇ ਗੱਲਾਂ ਪੁੱਛਦੇ ਨਜ਼ਰ ਆਏ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਅਮਿਤ ਸ਼ਾਹ ਜੀ ਆ ਰਹੇ ਨੇ ਸਰ ਕੱਲ? ਤਾਂ ਬਿੱਟੂ ਜੀ, ਹੁਣ ਅਮਿਤ ਸ਼ਾਹ ਜੀ ਕਬ ਆ ਰਹੇ ਨੇ?
ਕੱਲ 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 ਆ ਰਹੇ ਨੇ।
ਬਿੱਟੂ ਭਾਈ, ਬਿੱਟੂ ਭਾਈ, ਅੱਜ ਰਾਹੁਲ ਗਾਂਧੀ ਵੀ ਆ ਰਹੇ ਨੇ, ਤੁਹਾਡੇ ਪੁਰਾਣੇ ਮਿੱਤਰ।
ਆਓ ਇਧਰ ਦੇਖ
ਅੱਜ ਅੱਜ ਰਾਹੁਲ ਗਾਂਧੀ ਵੀ ਆ ਰਹੇ ਤੁਹਾਡੇ ਪੁਰਾਣੇ।
ਆ, ਪਿਆਰ ਦੇਖ ਲਓ।
ਨਹੀਂ, ਪਿਆਰ ਦੇਖ ਰਹੇ ਆ, ਰਿਕਾਰਡ ਵੀ ਕਰ ਰਹੇ ਆ। ਅੱਜ ਰਾਹੁਲ ਗਾਂਧੀ ਤੁਹਾਡੇ ਪੁਰਾਣੇ ਮਿੱਤਰ ਅੰਮ੍ਰਿਤਸਰ ਆ ਰਹੇ ਜੀ ਉਹ।
ਕਿੱਥੇ ਆ ਰਹੇ ਆ? ਉਹ ਉਹ ਔਜਲਾ ਸਾਹਿਬ ਤੇ ਉੱਥੇ ਉਹ ਦੇਖਣਗੇ।
ਨਹੀਂ, ਪਰ ਰ- ਰ- ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਉਹ ਰਵਨੀਤ ਬਿੱਟੂ ਜੀ ਨੇ, ਤਾਂ ਤੁਸੀਂ ਦੇਖੋ ਕਿ ਇਸ ਵੇਲੇ ਤੁਸੀਂ ਦੇਖੋ ਕਿ ਪੂਰੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ ਨੇ।
Thank you.
ਸਿਆਸੀ ਅਖਾੜਾ ਇਸ ਵੇਲੇ ਭਖਿਆ ਹੋਇਆ, ਤਾਂ ਸਿਆਸੀ ਅਖਾੜੇ ਦੇ ਵਿੱਚ ਇਸ ਵੇਲੇ ਰਵਨੀਤ ਬਿੱਟੂ ਨਜ਼ਰ ਆ ਰਹੇ ਨੇ ਤੇ ਅਮਰਿੰਦਰ ਵੜਿੰਗ, ਕੈਪਟਨ ਅਮਰਿੰਦਰ, ਮਾਫ ਕਰਨਾ, ਰਾ- ਰਾਜਾ ਵੜਿੰਗ ਨੂੰ ਸਿੱਧੇ ਸਵਾਲ ਪੁੱਛੇ ਨੇ ਸਿੱਧੇ ਤੌਰ ਤੇ, ਤੇ ਗੱਦਾਰੀ ਦਾ ਜੋ ਕੁਐਸਚਨ ਆ ਰਿਹਾ ਹੈ, ਇੱਥੋਂ ਤੱਕ ਕਿ ਕੱਪੜਿਆਂ ਤੇ ਜਿਹੜੀ ਗੱਲ ਆ ਰਹੀ ਹੈ, ਗੱਡੀਆਂ ਤੇ ਜਿਹੜੀ ਗੱਲ ਆ ਰਹੀ ਹੈ, ਉਸ ਦੇ ਵਿੱਚ ਬੇਬਾਕ ਇੰਟਰਵਿਊ ਦਿੰਦੇ ਨਜ਼ਰ ਆਏ ਨੇ ਔਰ ਵੱਡੇ ਸਵਾਲ ਜਿਹੜੇ ਨੇ ਉਹ ਇਸ ਵੇਲੇ ਰਾਜਾ ਵੜਿੰਗ ਦੇ ਉੱਤੇ ਖੜੇ ਕੀਤੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ludhiana.